ਲਓ ਵੀ ਦੋ ਅਗਸਤ ਖਾਸ ਸੀ, ਪੰਡਤ ਜੀ ਨੇ ਕਿਹਾ ਸੀ ਖਾਸ ਕੀ ਸੀ, ਪੰਡਤ ਜੀ ਆਪਣੇ ਨਾਲ ਨੇਗੇ।
ਮੈਂ ਨਹੀਂ ਖਾਸ ਕਹਿੰਦਾ, ਵੀਡੀਓ ਚਲਾ ਦੀ ਵਿੱਚ।
ਕੀ ਖਾਸ ਸੀ ਬਾਈ, ਉਹ ਦੱਸ ਦਿਓ ਨਾ।
ਦੋ ਅਗਸਤ ਮੈਂ ਵੀਡੀਓ ਪਾ ਰਹੇ, ਵਾਇਰਲ ਹੋਈਆਂ ਸੀ ਵੀਡੀਓ, ਦੋ ਅਗਸਤ ਖਾਸ, ਦੋ ਅਗਸਤ ਖਾਸ, ਕੁੰਭ ਰਾਸ਼ੀ ਕੰਨਿਆ ਰਾਸ਼ੀ ਲਈ ਖਾਸ ਕਹੀ ਸੀ ਨਾ।
ਹੂੰ ਹੂੰ ਹਾਂ
ਤੇ ਦੋ ਅਗਸਤ ਨੂੰ ਹੋਣਾ ਸੀ ਡਰਾਅ ਡੇਢ ਕਰੋੜ ਵਾਲੀ ਲਾਟਰੀ ਦਾ।
ਠੀਕ ਹੈ,
Pandit lottery Malerkotla ਨੇ ਕਰਤਾ ਧਮਾਕਾ, ਦਸ ਲੱਖ ਦਾ ਪ੍ਰਾਈਜ਼ ਲੱਗਿਆ ਜੀ। ਨੰਬਰ ਹੈਗਾ ਪੰਜ ਸੌ ਤਰੇਹਠ ਪੰਜ ਸੌ ਉਣੰਜਾ
ਪੰਜ ਸੌ ਤਰੇਹਠ ਪੰਜ ਸੌ ਉਣੰਜਾ। ਬਾਈ ਇੱਕ ਗੱਲ ਇੱਕ ਗੱਲ ਪੱਕੀ ਹੈਗੀ, ਪੰਡਤ ਜੀ ਪਹਿਲੀ ਭਵਿੱਖਬਾਣੀਆਂ ਕਰ ਦਿੰਦੇ ਨੇ ਕਿ ਕਿਹੜੀ ਰਾਸ਼ੀ ਨੂੰ ਇਨਾਮ ਲੱਗਣਾ।
ਛਪੰਜਾ ਪੈਂਤੀ ਉਣੰਜਾ। ਹਾਂ, ਆਹ ਤੁਹਾਡੇ ਸਾਹਮਣੇ ਹੈ ਜੀ।
ਆਹ ਵੀ ਪੰਡਤ ਜੀ ਨੇ ਕਹਿੰਦੇ ਦੋ ਅਗਸਤ ਵਾਲਾ ਡਾਂਕਾ ਪੂਰਾ ਵਜਾਤਾ ਸੀ, ਇੱਕ ਨਹੀਂ ਹਜ਼ਾਰਾਂ ਵੀਡੀਓ ਚੱਲੀਆਂ ਸੀ ਪੰਡਤ ਜੀ ਦੀਆਂ।
ਹਾਂਜੀ, ਤੇ ਉਹ ਬਣ ਗਿਆ। ਤੇ ਹੁਣ ਅਸੀਂ ਅੱਗੇ ਕਹਿ ਰਹੇ ਹਾਂ ਨੌ ਅਗਸਤ ਖਾਸ ਹੈ।
ਹੂੰ
ਨੌ ਅਗਸਤ ਕੁੰਭ ਤੇ ਕੰਨਿਆ ਰਹੇ, ਕੁੰਭ ਲਈ ਖਾਸ ਆ, ਖਾਸ ਕਰਕੇ।
ਲਓ ਵੀ ਕੁੰਭ ਵਾਲੇ ਭਰਾਵੋ, ਨੌ ਅਗਸਤ ਤੁਹਾਡੇ ਲਈ ਖਾਸ ਹੈ, ਰੱਖੜੀ ਦਾ ਦਿਨ ਹੈ ਤੇ ਭੈਣਾਂ ਨੂੰ ਜੇ ਦੇਣਾ ਚਾਹੁੰਦੇ ਹੋ ਤਾਂ ਫਿਰ ਆਹ ਪਈਆਂ ਨੇ, ਲੈ ਆਹ ਚੱਕ, ਆਹ ਲਓ ਜੀ।
ਆਹ ਚੱਕ ਲਾ ਹਰਦੇਵ, ਆਹ ਚੱਕ ਲਾ, ਉੱਪਰ ਲੈਣਾ, ਉੱਪਰ ਵਾਲਾ ਕਰੋੜ ਵਾਲਾ ਆਹ ਕੁੰਭ ਲਈ ਹੈ। ਇੱਕ ਗੱਲ ਹੋਰ ਹੈ, ਇਹ ਚਾਲੀ ਹਜ਼ਾਰ ਬੰਦੇ ਲਈ ਖਾਸ ਆ, ਕਿਉਂਕਿ ਵੱਧ ਟਿਕਟ ਦੀ ਸਭੀ ਸਿਰਫ ਚਾਲੀ ਹਜ਼ਾਰ ਸਭੀ ਹੈ।
ਹੂੰ ਸਿਰਫ ਚਾਲੀ ਹਜ਼ਾਰ ਹੈ।
ਟਿਕਟ ਦੀ ਕੀਮਤ ਦੋ ਹਜ਼ਾਰ ਹੈ, ਚਾਲੀ ਹਜ਼ਾਰ ਬੰਦੇ ਜੋ ਨਾਮ ਨਿਕਲਾ। ਭੱਜ ਕੇ ਆ ਜਾਓ, ਨੱਠ ਕੇ ਆ ਜਾਓ, ਬੱਸ ਚੜ੍ਹਿਓ, ਕਿਵੇਂ ਮਰਜ਼ੀ ਆ ਜਾਓ।
ਸਹੀ ਗੱਲ ਹੈ ਜੀ, ਪੰਡਤ ਜੀ ਕੋਲ ਪਹੁੰਚ ਜਾਓ ਬਸ ਯਾਰ,
ਆ ਦੇਖੋ, ਮੈਂ ਨਹੀਂ ਟਿਕਟ ਕਹਿਣਾ ਵੀ ਤੁਸੀਂ ਲੈ ਜਾਓ, ਕੋਈ ਸਟਾਕ ਘੱਟ ਆ, ਤੁਸੀਂ ਮੰਗਣੀ ਆ ਕਿ ਵੀ ਦੋ ਹਜ਼ਾਰ ਵਾਲੀ ਦੇ ਪੰਡਿਤ ਜੀ, ਵੀ ਜਿਹੜੀ ਚਾਲੀ ਹਜ਼ਾਰ ਸਭੀ ਆ।
ਬਸ ਸਹੀ ਗੱਲ ਹੈ ਵੀ ਪੰਡਤ ਤੋਂ ਤੁਸੀਂ ਆ, ਸਹੀ ਗੱਲ ਹੈ।
ਦੇਖੀ ਨਾਮ ਲੱਗਦਾ।
ਰੇਟ ਜ਼ਰੂਰ ਥੋੜ੍ਹਾ ਜਿਹਾ ਉਹ ਹੈ ਤੇ ਬਸ ਰੇਟ ਨੂੰ ਨਾ ਦੇਖੋ ਬਾਈ, ਤੁਸੀਂ ਟਿਕਟ ਕਿਹੜੀ ਦੇਖੋ ਕਿ ਕਿੰਨੀ ਕੁ ਲਿਮਟਿਡ ਟਿਕਟ ਹੈ ਜਮਾ ਇਹ।
ਨੌ ਅਗਸਤ, ਨੌ ਅਗਸਤ, ਨੌ ਅਗਸਤ, ਵਾਰ-ਵਾਰ ਕਹਿ ਰਹੇ ਹੋ ਨੌ ਅਗਸਤ। Pandit lottery Malerkotla ਨੇ ਕਰਤੀ ਦੁਬਾਰਾ ਭਵਿੱਖਬਾਣੀ, ਇੱਕ ਕਰੋੜ ਦਾ ਇਨਾਮ ਕੁੰਭ ਰਾਸ਼ੀ ਦੇ ਵਿੱਚ ਜਾ ਰਿਹਾ। ਜਲਦੀ Pandit lottery Malerkotla ਦੇ ਪਹੁੰਚ ਜਾਓ।
ਠੀਕ ਹੈ, ਤੇ ਮਲੇਰਕੋਟਲਾ ਹੂੰ
ਇੱਕ ਗੱਲ ਹੋਰ ਕਲੀਅਰ ਕਰ ਦੇਣਾ, ਕੋਈ ਕਹਿੰਦਾ ਦੋ ਘੰਟੇ ਲੱਗਦੇ, ਕੋਈ ਕਹਿੰਦਾ ਤਿੰਨ ਘੰਟੇ ਲੱਗਦੇ ਨੇ, ਉਹ ਵੀ ਚੱਕ ਦੀ ਪ੍ਰੋਬਲਮ।
ਅੱਛਾ
ਟੋਕਨ ਲੱਗਦੇ ਨੇ, ਜਿਹਨੇ ਟੋਕਨ ਲਵਾਉਣਾ, ਡੇਟ ਆਫ ਬਰਥ ਦਿਖਾਉਣਾ, ਟੋਕਨ ਲਵਾਓ। ਜਿਹਨੇ ਵੈਸੇ ਟਿਕਟ ਲਵਾਉਣੀ ਆ, ਬਾਹਰ ਕਾਊਂਟਰ ਲਾਤਾ, ਆਓ ਤੇ ਲੈ ਜਾਓ।
ਠੀਕ ਹੈ, ਠੀਕ, ਬਾਹਰ ਕਾਊਂਟਰ ਤੇ ਜਿਹਨੂੰ ਟਾਈਮ ਹੈ ਨਹੀਂਗਾ।
ਹਾਂ, ਕੋਈ ਹੈ ਨਹੀਂ। ਦੂਜੀ ਗੱਲ, ਜਿਹਨੇ ਫਿਰ ਵੀ ਕੁੰਡਲੀ ਦਿਖਾਉਣੀ ਆ, ਫਿਰ ਵੀ ਟਾਈਮ ਘੱਟ ਆ, ਤਾਂ ਵੀਆਈਪੀ ਐਂਟਰੀ ਲਵਾ ਲਓ ਫੀਸ ਦੇ ਕੇ, ਪਰ ਟਿਕਟ ਦੇ ਕੇ ਤੋਰੂ ਪੰਡਤ, ਕਰੋੜਪਤੀ ਬਣਾ ਕੇ ਤੋਰੂ।
ਠੀਕ ਹੈ, ਉਹ ਤਾਂ ਪੱਕਾ ਹੀ ਆ। ਠੀਕ ਹੈ
ਚੌਦਾਂ ਬਣਾ ਤੇ ਆ ਦਫ਼ਤਰ ਚੋਂ ਅਮਰਗੜ੍ਹ ਵਾਲਾ ਜੋੜ ਲੈਣਾ, ਵਿੱਚ ਬਾਹਲੇ ਹੋ ਜਾਣਗੇ, ਸੈਂਸਰੀ ਲੱਗ ਜਾਊ।
ਮਿੱਤਰੋ, ਸਿਰਫ ਦੋ ਮਹੀਨੇ ਹਜੇ ਪੰਡਤ ਜੀ ਨੂੰ ਆਏ ਨੂੰ ਹੋਏ ਨੇ ਮਲੇਰਕੋਟਲੇ ਦੇ ਵਿੱਚ ਤੇ ਚੌਦਾਂ ਲੱਖਪਤੀ ਕਹਿ ਦੇਣੇ ਸੌਖੇ ਨਹੀਂ, ਚੌਦਾਂ ਲੱਖਪਤੀ ਬਣਾਤੇ, ਰਿਕਾਰਡ ਤੋੜਤੇ ਮੈਂ ਕਿਹਾ ਚੌਦਾਂ।
ਹੂੰ ਦਾ ਰਿਕਾਰਡ ਦੋ ਮਹੀਨਿਆਂ ਦੇ ਵਿੱਚ ਬਣੇ ਨੇ, ਨਾ ਕਿ ਇਹ ਦੋ ਸਾਲਾਂ ਚ।
ਸਹੀ ਗੱਲ ਹੈ ਜੀ। ਹੂੰ
ਨਾਲੇ ਗਲਤ ਕਿਉਂ ਬੋਲ ਰਿਹਾ ਉਹਦੇ ਤੋੜੇ ਤੋੜੇ ਨੇ ਬਣਾਇਆ, ਤੋੜਿਆ ਤਾਂ ਤਾਂ ਹੋਵੇ ਜੇ ਕਿਤੇ ਪਹਿਲਾਂ ਬਣਿਆ ਹੋਵੇ।
ਬਣਾਏ ਨੇ ਕਿ ਪਰ ਬਣਿਆ ਹੋਵੇ, ਸਹੀ ਗੱਲ ਹੈਗਾ।
ਬਾਈ ਜੀ, ਸਪੈਸ਼ਲ ਸਨਮਾਨ ਹੋਣ ਜਾ ਰਿਹਾ Pandit lottery Malerkotla, ਦੇਖਦਾ ਜਾ ਬਣਦਾ ਕੀ ਆ। ਇਹਦਾ ਟ੍ਰੇਲਰ ਹੈ।
ਕੱਲ੍ਹ ਨੂੰ ਲੁਧਿਆਣੇ ਹਨਾ ਜੀ।
ਹਾਂ, ਹਜੇ ਤਾਂ ਟ੍ਰੇਲਰ ਆ, ਅੱਗੇ ਅੱਗੇ ਦੇਖ ਹੁੰਦਾ ਕੀ ਆ।
ਲਓ ਜੀ ਮਿੱਤਰੋ, ਨੰਬਰ ਇਹਦੇ ਸਕਰੀਨ ਦੇ ਉੱਤੇ ਚਲਾਏ ਹੋਏ ਨੇ, ਇਹ ਨੰਬਰਾਂ ਤੇ ਕਾਲ ਕਰਕੇ ਪੰਡਤ ਜੀ ਨਾਲ ਕਰ ਲਓ ਰਾਬਤਾ ਕਾਇਮ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ।